ਹਾਂਜੀ, ਮੈਂ ਮਨਜੀਤ ਸਿੰਘ ਭੁੱਲਰ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ। ਮੈਂ ਤੁਹਾਨੂੰ ਇਸ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਹਰ ਇੱਕ ਵਰਗ ਦੇ ਪਰਿਵਾਰ ਨੂੰ ਕਵਰ ਕੀਤਾ ਜਾਵੇਗਾ। ਕਿਸੇ ਵੀ ਤਰ੍ਹਾਂ ਦੀ ਆਮਦਨ ਪ੍ਰਾਪਤ ਕਰਦਾ ਹੋਵੇ, ਸਰਕਾਰੀ ਮੁਲਾਜ਼ਮ ਹੋਵੇ, ਆਂਗਣਵਾੜੀ ਵਰਕਰ ਹੋਵੇ, ਸਭ ਇਸ ਯੋਜਨਾ ਦਾ ਲਾਭ ਉਠਾਉਣਗੇ, ਜਿਸ ਵਿੱਚ ਦਸ ਲੱਖ ਦਾ ਇਲਾਜ ਫ੍ਰੀ ਵਿੱਚ ਪ੍ਰਾਪਤ ਹੋਵੇਗਾ ਤੇ ਸਰਕਾਰੀ ਸਾਰੇ ਸਰਕਾਰੀ ਹਸਪਤਾਲ ਅਤੇ ਪ੍ਰਾਈਵੇਟ ਹਸਪਤਾਲ ਜੋੜੇ ਗਏ ਹਨ ਅਤੇ ਹਰ ਇੱਕ ਜਿਵੇਂ ਜ਼ਿਲ੍ਹੇ ਵਿੱਚ ਕੈਂਪ ਲਗਵਾਉਣੇ ਸ਼ੁਰੂ ਹੋ ਗਏ ਹਨ, ਜਿਸ ਵਿੱਚ ਰਜਿਸਟ੍ਰੇਸ਼ਨ ਕਰਵਾ ਕੇ ਵੱਧ ਤੋਂ ਵੱਧ ਇਸ ਯੋਜਨਾ ਦਾ ਲਾਭ ਉਠਾਓ। ਮੈਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹ ਨਵੇਂ ਤੋਂ ਨਵੇਂ ਉਪਰਾਲੇ ਪੰਜਾਬ ਵਾਸਤੇ ਕਰ ਰਹੇ ਨੇ। ਮੈਂ ਆਪਣੇ ਬਟਾਲੇ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਕਾਰਜਕਾਰੀ ਪ੍ਰਧਾਨ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਉਹ ਵੀ ਬਟਾਲੇ ਦੀ ਨੁਹਾਰ ਬਦਲਣ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਨੇ ਅਤੇ ਪਹਿਲਾਂ ਵੀ ਇਹਨਾਂ ਨੇ ਛੇ ਸੌ ਯੂਨਿਟ ਦਿੱਤੇ ਸੀ ਹਰ ਵਰਗ ਨੂੰ, ਉਸ ਚੀਜ਼ ਦਾ ਉਹਨਾਂ ਨੇ ਲਾਭ ਉਠਾਇਆ ਵਾ। ਮੈਂ ਫਿਰ ਤੋਂ ਦੁਬਾਰਾ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਪੰਜਾਬ ਦੇ ਵਸਨੀਕਾਂ ਨੂੰ ਜਿਹੜਾ ਪੰਜ ਲੱਖ ਤੋਂ ਇਹ ਪਹਿਲਾਂ ਬੀਮਾ ਸੀ, ਦਸ ਲੱਖ ਕਰਕੇ ਪੰਜਾਬ ਦੇ ਵਸਨੀਕਾਂ ਨੂੰ ਲਾਭ ਦਿੱਤਾ ਹੈ। ਮੈਂ ਮਤਲਬ ਹੱਥ ਜੋੜ ਕੇ ਸੀਐਮ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇੱਦਾਂ ਦੇ ਉਪਰਾਲੇ ਕਰਦੇ ਰਹਿਣ ਤੇ ਪੰਜਾਬ ਵਾਸਤੇ ਕੋਈ ਨਵੀਂ ਖੁਸ਼ਹਾਲੀ ਆਵੇ। ਬਿਲਕੁਲ।
ਮੇਰਾ ਨਾਮ ਗੌਰਵ ਹੈ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਅਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਪਹਿਲੇ ਤੇ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਚਾਰੇ ਪਾਸੇ ਬਟਾਲਾ ਦੀ ਜਿਹੜੀ ਨੁਹਾਰ ਬਦਲੀ ਹੈ, ਕੀ ਉਹਦੇ ਵਿੱਚ ਸੜਕਾਂ, ਕੀ ਉਹਦੇ ਵਿੱਚ ਚਾਰੋਂ ਚੌਂਕ ਆ ਗਏ ਨੇ ਜੀ। ਉਹਨਾਂ ਨੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਦੇ ਵਿੱਚ ਤੇ ਮੈਂ ਕਹਿੰਦਾ ਬਹੁਤ ਹੀ ਉਹਨਾਂ ਨੇ ਵਧੀਆ ਔਰ ਚਾਰੋਂ ਪਾਸੇ ਜਗਮਗ ਜਿਹੜੀਆਂ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਬਹੁਤ ਅੱਛਾ ਮਤਲਬ ਲੱਗ ਰਿਹਾ ਹੈ। ਇਸ ਵੇਲੇ ਤੇ ਕੋਈ ਰਿਸ਼ਤੇਦਾਰ ਸਾਡੇ ਬਟਾਲੇ ਆਉਂਦਾ ਹੈ ਪਹਿਲੇ ਨਾਲੋਂ, ਉਹ ਵੀ ਇੱਕ ਤਾਰੀਫ ਕਰ ਰਿਹਾ ਇਸ ਵੇਲੇ ਬਟਾਲੇ ਦੀ। ਬਾਕੀ ਇੱਕ ਗੱਲ ਆਪਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿੰਦੇ ਆ, ਸਾਡੇ ਐਮਐਲਏ ਸਾਹਿਬ ਜਿਹੜੇ ਨੇ ਉਹ ਯੰਗ ਬਲੱਡ ਨੇ ਔਰ ਅਸੀਂ ਉਹਨਾਂ ਨੂੰ ਕਹਿੰਦੇ ਸਾਡੇ ਇੰਡਸਟਰੀਲਿਸਟਾਂ ਵਾਸਤੇ ਇੱਕ ਜਿਹੜਾ ਨਾ ਬਟਾਲੇ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਓ, ਵੱਡੀ ਇੰਡਸਟਰੀ ਲੈ ਕੇ ਆਓ, ਜਿਹੜਾ ਸਾਡੇ ਲੋਕਾਂ ਨੂੰ ਵੀ ਰੋਜ਼ਗਾਰ ਔਰ ਸਾਨੂੰ ਵਧੀਆ ਮਤਲਬ ਇੱਥੇ ਕੰਮ ਮਿਲੇ, ਜਿਹੜਾ ਅਸੀਂ ਜਿਹੜੀ ਬਟਾਲੇ ਦੀ ਜਿਹੜੀ ਇੰਡਸਟਰੀ ਹੈ ਹੋਰ ਤਰੱਕੀਆਂ ਤੇ ਜਾਵੇ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।